ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢੱਡਰੀਆਂ ਦੇ ਵਾਸੀਓ, ਲੱਖਾ ਸਿੰਘ ਸਿਧਾਣਾ ਬੋਲਦਾ ਭਾਈ, ਧਿਆਨ ਦੇ ਨਾਲ ਮੇਰੀ ਗੱਲ ਸੁਣਨੀ। ਜੋ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਬੜੀਆਂ ਉਮੀਦਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਬਣਾਇਆ ਸੀ ਕਿ ਪੰਜਾਬ ਨੂੰ ਕੋਈ ਸੁੱਖ ਦਾ ਸਾਹ ਆਊਗਾ, ਕੋਈ ਠੰਡਾ ਬੁੱਲਾ ਆਊਗਾ ਪੰਜਾਬ 'ਚ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਕੋਈ ਬਦਲਾਖੋਰੀ ਦੀ ਨੀਤੀ ਤਹਿਤ ਪਰਚਾ ਨਹੀਂ ਦੇਵਾਂਗੇ, ਕੋਈ ਝੂਠਾ ਮੁਕੱਦਮਾ ਨਹੀਂ ਦੇਵਾਂਗੇ। ਲੋਕਾਂ ਨੇ ਸੋਚਿਆ ਕਿ ਪਹਿਲੀਆਂ ਸਰਕਾਰਾਂ ਤੋਂ ਆਪਾਂ ਝੂਠੇ ਮੁਕੱਦਮਿਆਂ ਕਰਕੇ ਤੰਗ ਆਏ, ਚਿੱਟੇ ਕਰਕੇ ਜਵਾਨੀ ਸਾਡੀ ਮਰੀ, ਅੱਜ ਵੀ ਮਰ ਰਹੀ ਹੈ। ਸਾਡੇ ਲੋਕਾਂ ਨੂੰ ਲੱਗਿਆ ਕਿ ਸੁੱਖ ਦਾ ਸਾਹ ਆਊਗਾ, ਨਸ਼ੇ ਰੁਕਣਗੇ, ਬਦਲਾਖੋਰੀ ਰੁਕੂਗੀ, ਰੁਜ਼ਗਾਰ ਮਿਲੂਗਾ, ਸਾਡੇ ਪਾਣੀਆਂ ਸਾਡੇ ਬੋਲੀਆਂ ਦੀ ਗੱਲ ਹੋਊ, ਸਾਡੇ ਵਿਰਸੇ ਦੀ ਗੱਲ ਹੋਊਗੀ। ਪਰ ਜਿਹੜਾ ਰਾਹ ਅੱਜ ਇਸ ਮੁੱਖ ਮੰਤਰੀ ਨੇ ਅਖਤਿਆਰ ਕਰ ਲਿਆ, ਚੱਕ ਕੇ ਪਹਿਲਾਂ ਸਾਡੇ ਮੁੰਡੇ ਐਨਐਸਏ ਲਾ ਕੇ ਡਿਬਰੂਗੜ੍ਹ ਬੰਦ ਕਰਤੇ। ਉਸ ਤੋਂ ਬਾਅਦ ਭਾਨਾ ਸਿੱਧੂ, ਜਿਹੜਾ ਨੌਜਵਾਨ ਪੰਜਾਬ ਲਈ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਾ, ਹਮੇਸ਼ਾ ਡਟ ਕੇ ਬੋਲਦਾ ਰਿਹਾ, ਚਾਹੇ ਉਹ ਠੱਗ ਏਜੰਟਾਂ ਦੀ ਲੁੱਟ ਦੇ ਖਿਲਾਫ ਹੋਵੇ, ਚਾਹੇ ਟੋਲ ਪਲਾਜ਼ਾ ਦੀ ਲੁੱਟ ਦੇ ਖਿਲਾਫ ਹੋਵੇ, ਚਾਹੇ ਕਿਸਾਨਾਂ ਲਈ, ਚਾਹੇ ਮਜ਼ਦੂਰਾਂ ਲਈ, ਹਮੇਸ਼ਾ ਉਹਨੇ ਆਵਾਜ਼ ਬੁਲੰਦ ਕੀਤੀ ਹੈ। ਪਰ ਪਿੰਡ ਵਾਸੀਓ, ਪਿਛਲੀ ਵੀਹ ਤਰੀਕ ਤੋਂ ਫੜਿਆ ਹੋਇਆ ਹੈ, ਲਗਾਤਾਰ ਪਰਚੇ ਦੇ ਪਰਚਾ, ਪਰਚੇ ਦੇ ਪਰਚਾ, ਰਿਮਾਂਡ ਤੇ ਰਿਮਾਂਡ, ਰਿਮਾਂਡ ਤੇ ਰਿਮਾਂਡ। ਕਿਤੇ ਚੈਨੀ ਖੋਹਣ ਦਾ ਪਰਚਾ, ਕਿਤੇ ਫਿਰੌਤੀ ਦਾ ਪਰਚਾ, ਉਹਦੇ ਭਰਾ ਤੇ ਵੀ ਪਰਚਾ। ਇੱਕ ਰਿਮਾਂਡ ਖਤਮ ਹੁੰਦਾ, ਅਗਲੇ ਰਿਮਾਂਡ ਤੇ ਲੈ ਜਾਂਦੇ ਆ, ਦੂਜੇ ਪਰਚੇ ਰਿਮਾਂਡ ਖਤਮ ਹੁੰਦਾ, ਤੀਜੇ ਲੈ ਜਾਂਦੇ ਆ। ਜੋ ਤਸ਼ੱਦਦ ਸੀਆਈਏ ਸਟਾਫਾਂ ਦੇ ਵਿੱਚ ਬਰਫਾਂ ਵਾਲੇ ਪਾਣੀ ਪਾ ਕੇ, ਕੁੱਟਮਾਰ ਕਰਕੇ, ਨੰਗੇ ਕਰਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਭਾਨੇ ਦੀ ਵੀਡੀਓ ਬਣਾ ਕੇ ਭੇਜੋ। ਇਸ ਕਰਕੇ ਤੁਸੀਂ ਮੁੱਖ ਮੰਤਰੀ ਚੁਣਿਆ ਸੀ, ਇਸ ਕਰਕੇ ਪੰਜਾਬ ਦੀ ਜਵਾਨੀ ਨੇ ਜ਼ੋਰ ਲਾਇਆ, ਹਰ ਪੰਜਾਬ ਦੀ ਮਾਂ, ਭੈਣ, ਬਜ਼ੁਰਗ ਨੇ ਜ਼ੋਰ ਲਾਇਆ ਕਿ ਬੜਾ ਹਰਮਨ ਪਿਆਰਾ ਸੀ ਇਹ ਬੰਦਾ, ਇਹਨੂੰ ਮੁੱਖ ਮੰਤਰੀ ਬਣਾਓ, ਇਹ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਊਗਾ, ਇਹ ਪੰਜਾਬ ਦੀ ਜਵਾਨੀ ਨੂੰ ਕੁਝ ਦੇਊਗਾ। ਪਰ ਇਹ ਜਵਾਨੀ ਦਾ ਸ਼ਿਕਾਰ ਖੇਡਣ ਲੱਗ ਗਿਆ ਭਰਾ। ਆ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ। ਯਾਦ ਰੱਖਿਓ, ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰ ਦੇਣਗੇ ਜਾਂ ਜੇਲ੍ਹਾਂ ਸੁੱਟ ਦੇਣਗੇ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦੇਣਗੇ। ਸੋ ਭਰਾਵੋ, ਫਰਜ਼ ਬਣਦਾ ਅੱਜ, ਜੇ ਅੱਜ ਵੀ ਨਾ ਉੱਠੇ ਤਾਂ ਯਾਦ ਰੱਖਿਓ, ਜਿਹੜੀ ਕਹਾਣੀ ਇਹਨਾਂ ਨੇ ਸ਼ੁਰੂ ਕੀਤੀ ਆ ਨਾ, ਜਿਹੜੀ ਅੱਗ ਪੰਜਾਬ 'ਚ ਲਾਉਣਾ ਚਾਹੁੰਦੇ ਆ, ਇਹਦਾ ਸੇਕ ਤੁਹਾਡੇ ਘਰਾਂ ਤੱਕ ਪਹੁੰਚਣਾ ਹੈ। ਠੀਕ ਹੈ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਸਾਡਾ ਕਸੂਰ ਇੰਨਾ ਹੀ ਹੈ ਕਿ ਅਸੀਂ ਇਹ ਪੁੱਛਦੇ ਹਾਂ ਚਿੱਟਾ ਕਿਉਂ ਨਹੀਂ ਬੰਦ ਹੋਇਆ, ਪੰਜਾਬ ਦੀ ਬੋਲੀ ਕਿਉਂ ਮਾਰੀ ਜਾ ਰਹੀ ਹੈ, ਪੰਜਾਬੀ ਮਾਂ ਬੋਲੀ। ਅਸੀਂ ਪੁੱਛਦੇ ਹਾਂ ਬੇਰੁਜ਼ਗਾਰੀ ਕਿਉਂ ਨਹੀਂ ਦੂਰ ਹੋਈ, ਅਸੀਂ ਪੁੱਛਦੇ ਹਾਂ ਪੰਜਾਬ ਦੇ ਪੈਸੇ ਲੋਕਾਂ ਦੇ ਪਾਣੀ ਨੂੰ ਕਿਉਂ ਵਹਾਏ ਜਾ ਰਹੇ ਆ, ਕਿਉਂ ਬਰਬਾਦ ਕਰ ਰਹੇ ਹੋ ਪੰਜਾਬ ਨੂੰ? ਤਾਂ ਰੜਕਦੇ ਆ ਭਰਾਵੋ। ਆ ਪਿਛਲੇ ਸਾਲ ਚਿੱਟੇ ਦਾ ਪਰਚਾ ਹਰੀਕੇ ਪੱਤਨ ਥਾਣੇ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਦਿੱਤਾ, ਕਹਿੰਦੇ ਲੱਖਾ ਚਿੱਟਾ ਵੇਚਦਾ। ਜਿਹੜਾ ਬੰਦਾ ਦਸ ਸਾਲ ਤੋਂ ਲੜਾਈ ਲੜ ਰਿਹਾ ਹੈ ਪੰਜਾਬ ਦੇ ਹੱਕਾਂ ਲਈ, ਪਾਣੀਆਂ ਲਈ, ਬੋਲੀਆਂ ਲਈ, ਨਸ਼ਿਆਂ ਦੇ ਖਿਲਾਫ, ਉਹਦੇ ਪਰਚਾ ਕੀ ਦਿੰਦੇ ਆ? ਚਿੱਟੇ ਦਾ। ਹੁਣ ਭਾਨੇ ਦੇ ਪਰਚਾ ਕੀ ਹੈ? ਚੈਨੀ ਖੋਹਣ ਦਾ, ਫਿਰੌਤੀਆਂ ਮੰਗਣ ਦੇ। ਅੱਜ ਮੈਂ ਬੋਲਦਾ ਸੁਣ ਰਿਹਾ ਸੀ, ਕਹਿੰਦਾ ਮੈਂ ਏਜੰਟਾਂ ਨਾਲ ਨਹੀਂ ਹੈਗਾ, ਮੈਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਨਾਲ ਹੈ। ਇਹੀ ਚੁਟਕਲੇ, ਇਹੀ ਕਹਾਣੀਆਂ, ਇਹੀ ਗੱਪ ਸੁਣਾ ਸੁਣਾ ਕੇ ਮੁੱਖ ਮੰਤਰੀ ਬਣਿਆ ਭਰਾਵੋ। ਪਰ ਇਹਨੂੰ ਪੁੱਛਣ ਵਾਲਾ ਹੋਵੇ ਕਿ ਉਹ ਠੱਗ ਏਜੰਟ ਜਿਨ੍ਹਾਂ ਦੇ ਪਰਚੇ ਦਰਜ ਹੈ, ਲਾਇਸੈਂਸ ਵੀ ਨਹੀਂ ਕੋਲੇ, ਉਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਭਾਨੇ ਦੇ ਜ਼ੁਲਮ ਢਾ ਰਹੇ ਆ, ਪਰਚੇ ਦੇ ਰਹੇ ਆ, ਉਹਦੀ ਕੁੱਟਮਾਰ ਕਰਾ ਰਹੇ ਆ। ਕੀ ਗੱਲ ਬਈ? ਏਜੰਟਾਂ ਨੂੰ ਰੋਕਣਾ, ਠੱਗਾਂ ਦੇ ਪਰਚੇ ਦੇਣੇ ਸਰਕਾਰ ਦਾ ਕੰਮ ਹੈ ਕਿ ਭਾਨੇ ਵਰਗਿਆਂ ਦਾ ਕੰਮ ਹੈ? ਸੋ ਭਰਾਵੋ, ਉਨੱਤੀ ਤਰੀਕ ਨੂੰ ਇਕੱਠ ਕੀਤਾ ਵੱਡਾ ਕੋਟ ਦੁੰਨੇ, ਹੁਣ ਤਿੰਨ ਤਰੀਕ ਦਾ ਇਕੱਠ ਸੰਗਰੂਰ ਭਗਵੰਤ ਮਾਨ ਦੇ ਘਰ ਦੇ ਅੱਗੇ ਪਟਿਆਲਾ ਬਾਈਪਾਸ ਦੇ ਜਿਹੜੀ ਕਲੋਨੀ ਬਣੀ ਹੈ, ਰਿਹਾਇਸ਼ ਹੈ, ਉੱਥੇ ਪਹੁੰਚਣਾ। ਮੇਰੀ ਅਪੀਲ ਆ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕਿ।
ਕਾਫਲੇ ਬੰਨ੍ਹ ਕੇ, ਵਹੀਰਾਂ ਘੱਤ ਕੇ ਆਪਣੇ ਸਾਧਨ, ਟਰਾਲੀਆਂ, ਗੱਡੀਆਂ, ਮੋਟਰਸਾਈਕਲਾਂ ਤੇ ਪਹੁੰਚਿਓ, ਤਾਂ ਜ਼ਬਰ ਨੂੰ ਜ਼ੁਲਮ ਨੂੰ ਠੱਲ ਵੱਜਣੀ ਹੈ। ਨਹੀਂ ਯਾਦ ਰੱਖਿਓ, ਜੇ ਅੱਜ ਵੀ ਚੁੱਪ ਕਰਕੇ ਡਰ ਕੇ ਘਰਾਂ 'ਚ ਵੜ ਗਏ ਤਾਂ ਸਾਡੇ ਲਈ ਬੋਲਣ ਵਾਲਾ, ਖੜਨ ਵਾਲਾ, ਲੜਨ ਵਾਲਾ ਇੱਕ ਵੀ ਨਹੀਂ ਛੱਡਣਾ। ਸਭ ਨੂੰ ਚੁਣ ਚੁਣ ਕੇ ਮਾਰਨਗੇ, ਮਰਵਾਉਣਗੇ, ਕਹਿਣਗੇ ਗੈਂਗਸਟਰ ਹੈ, ਕਹਿਣਗੇ ਸਮਗਲਰ ਹੈ, ਕਹਿਣਗੇ ਅੱਤਵਾਦੀ ਹੈ, ਜਾਂ ਜੇਲ੍ਹਾਂ ਸਿੱਟਣਗੇ ਝੂਠੇ ਮੁਕੱਦਮਿਆਂ 'ਚ। ਪਰ ਸਾਡੇ ਲਈ ਬੋਲਣ ਵਾਲਾ ਕੋਈ ਬਚਣਾ ਨਹੀਂ। ਆ ਡਰ, ਆ ਦਹਿਸ਼ਤ ਜਿਹੜੀ ਪਾਈ ਜਾ ਰਹੀ ਆ ਮਨਾਂ 'ਚ, ਪਿੰਡਾਂ 'ਚ ਦੇਖਦੇ ਆ ਜਿਹੜੇ ਨੌਜਵਾਨ ਸਰਗਰਮ ਹੈ, ਉਹ ਐਸਐਚਓ ਫੋਨ ਕਰਦਾ ਕਿ ਉੱਥੇ ਨਹੀਂ ਜਾਣਾ, ਪਰਚਾ ਪਾ ਦਿਆਂਗੇ, ਡਾਂਗਾਂ ਮਾਰਾਂਗੇ। ਕੋਈ ਗੱਲ ਨਹੀਂ ਭਰਸਿਆ, ਡਾਂਗਾਂ ਚਲਾ, ਪਰਚੇ ਪਾ, ਗੋਲੀਆਂ ਮਾਰ, ਤਿੰਨ ਤਰੀਕ ਨੂੰ ਆਵਾਂਗੇ, ਤੇਰੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਸ਼ਾਂਤਮਈ ਰਹਿ ਕੇ, ਜਾਬਤੇ 'ਚ ਰਹਿ ਕੇ ਬੜੀਆਂ ਕੋਸ਼ਿਸ਼ਾਂ ਕਰਨਗੇ ਭੜਕਾਉਣ ਦੀਆਂ ਨੌਜਵਾਨੋ, ਤੁਹਾਨੂੰ ਉਕਸਾਉਣਗੇ ਤਾਂ ਕਿ ਇਹਨਾਂ ਨੂੰ ਮੌਕਾ ਮਿਲੇ, ਬਹਾਨਾ ਮਿਲੇ ਤੁਹਾਡੇ ਤੇ ਪਰਚੇ ਪਾਉਣ ਦਾ, ਡਾਂਗਾਂ ਭਰਾਉਣ ਦਾ, ਗੋਲੀਆਂ ਚਲਾਉਣ ਦਾ। ਪਰ ਆਪਾਂ ਸਬਰ ਤੋਂ, ਜਾਬਤੇ ਤੋਂ ਕੰਮ ਲੈਣਾ, ਸ਼ਾਂਤਮਈ ਤਰੀਕੇ ਨਾਲ ਤਿੰਨ ਤਰੀਕ ਨੂੰ ਘਰ ਮੂਹਰੇ ਜਾਣਾ ਹੈ। ਇਹਨੂੰ ਇਹੀ ਪੁੱਛਣ ਚੱਲੇ ਆ ਕਿ ਭਾਨੇ ਦਾ ਕਸੂਰ ਕੀ ਹੈ? ਨਹੀਂ ਗੱਲ ਦੱਸਦੇ, ਜੋ ਤੂੰ ਜ਼ੁਲਮ ਢਾਹ ਰਿਹਾ ਪੰਜਾਬ ਦੀ ਜਵਾਨੀ ਤੇ, ਉਹਨਾਂ ਦਾ ਕਸੂਰ ਕੀ ਹੈ? ਇਹ ਉਹੀ ਨੌਜਵਾਨ ਨੇ ਭਗਵੰਤ ਸਿਆਂ, ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਤੇਰੇ ਪਿੱਛੇ ਝੰਡੇ ਲਾਉਂਦੇ ਰਹੇ ਬਨੇਰਿਆਂ ਤੇ, ਤੇਲ ਫੂਕਦੇ ਸੀ, ਭੱਜ ਭੱਜ ਕੇ ਤੇਰੀਆਂ ਰੈਲੀਆਂ ਜਾਂਦੇ ਸੀ, ਅੱਧੀ ਅੱਧੀ ਰਾਤ ਨੂੰ ਬਨੇਰਿਆਂ ਤੇ ਖੜਦੇ ਸੀ ਕੋਠਿਆਂ ਤੇ ਕਿ ਭਗਵੰਤ ਨੇ ਆਉਣਾ ਹੈ। ਜਿਨ੍ਹਾਂ ਨੂੰ ਤੂੰ ਕਦੇ ਕਹਿੰਦਾ ਸੀ ਇਹ ਮੇਰੇ ਭਵੱਕੜ ਹੈ, ਇਹ ਡੰਡਕੋ ਡੰਡੀ ਹੋ ਕੇ ਆ ਜਾਣਗੇ, ਇਹਨਾਂ ਨੂੰ ਸੜਕਾਂ ਦੀ ਲੋੜ ਨਹੀਂ। ਕੀ ਗੱਲ ਬਈ, ਅੱਜ ਉਹ ਭਵੱਕੜ ਇੰਨੇ ਬੁਰੇ ਲੱਗਣ ਲੱਗ ਗਏ ਕਿ ਤੂੰ ਉਹਨਾਂ ਦਾ ਸ਼ਿਕਾਰ ਕਰਨ ਨੂੰ ਤੁਰ ਪਿਆ? ਸੋ ਸਾਡੇ ਗੁਰੂਆਂ ਦਾ ਸਿਧਾਂਤ ਹੈ, ਸਾਡੇ ਯੋਧਿਆਂ ਦਾ ਸਿਧਾਂਤ ਹੈ, ਜ਼ਬਰ ਦਾ ਜ਼ੁਲਮ ਦਾ ਟਾਕਰਾ ਕਰਨਾ ਹੈ, ਇਹ ਨਹੀਂ ਮੰਨਣੀ, ਮਜ਼ਲੂਮ ਦੇ ਨਾਲ ਖੜਨਾ ਹੈ, ਜਾਬਰ ਦੇ ਖਿਲਾਫ ਖੜਨਾ ਹੈ। ਸੋ ਇਸ ਕਰਕੇ ਆਓ, ਇਹ ਜਾਬਰ ਦਾ ਮੂੰਹ ਤੋੜ ਜਵਾਬ ਦੇਣਾ ਹੈ, ਸਬਰ ਦੇ ਨਾਲ, ਸ਼ਾਂਤੀ ਜਾਬਤੇ ਦੇ ਨਾਲ। ਤਿੰਨ ਤਰੀਕ ਨੂੰ ਵੱਧ ਤੋਂ ਵੱਧ ਸੰਗਰੂਰ ਇਹਦੇ ਘਰ ਦੇ ਅੱਗੇ, ਪਟਿਆਲਾ ਬਾਈਪਾਸ ਦੇ ਕੋਲੇ ਇਹਦੀ ਰਿਹਾਇਸ਼ ਹੈ ਕਲੋਨੀ 'ਚ, ਉੱਥੇ ਵੱਡੀ ਗਿਣਤੀ 'ਚ ਪਹੁੰਚਣਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।